ਭਗਵੰਤ ਮਾਨ ਦੀ ਸਰਕਾਰ ਨੇ ਕਿਸਾਨਾਂ ਦੇ ਨਾਲ ਕੇ ਇਹਨਾਂ ਨੇ ਜ਼ਿੰਮੇਵਾਰੀਆਂ ਕਰਕੇ ਛੇ ਸੱਤ ਜਗ੍ਹਾ ਦੇ ਉੱਤੇ ਇਸੇ ਤਰ੍ਹਾਂ ਹੀ ਆਪਣੇ ਕਿਸਾਨ ਲੋਕਾਂ ਦੇ ਵਿੱਚ ਨੰਗੇ ਹੋ ਚੁੱਕੇ ਨੇ। ਲੋਕਾਂ ਦੇ ਨਾਲ ਜਿਹੜਾ ਇਹਨਾਂ ਵੱਡੇ ਵੱਡੇ ਝੂਠ ਮਾਰ ਕੇ, ਵੱਡੀਆਂ ਵੱਡੀਆਂ ਗਰੰਟੀਆਂ ਦੇ ਕੇ ਇਹ ਸੱਤਾ ਦੇ ਵਿੱਚ ਆਏ ਸਨ। ਹੁਣ ਇਹਨਾਂ ਨੂੰ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਤੋਂ ਆਪਾਂ ਕੁਝ ਨਾਅਰੇ ਲਾ ਕੇ ਸਟੇਜ ਦੀ ਕਾਰਵਾਈ। ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਤਸ਼ੱਦਦ ਕਰਨ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਵੰਤ ਮਾਨ, ਤੇਰੀ ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਤਾਨਾਸ਼ਾਹੀ ਚੱਕ ਦਿਆਂਗੇ, ਰੱਖ ਦਿਆਂਗੇ। ਗੁੰਡਾਗਰਦੀ ਚੱਕ ਦਿਆਂਗੇ, ਰੱਖ ਦਿਆਂਗੇ। ਕਿਸਾਨਾਂ ਨਾਲ ਗੁੰਡਾਗਰਦੀ ਕਰਨ ਵਾਲਾ ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟੇਬਲ ਟਾਕ ਤੋਂ ਭੱਜਣ ਵਾਲਾ ਮੁੱਖ ਮੰਤਰੀ ਹਾਏ ਹਾਏ।
ਇਹ ਯਾਦ ਰੱਖੇ, ਸਾਡੇ ਨਾਲ ਪੰਗਾ ਪਾਇਆ ਕਿਉਂਕਿ ਅਸੀਂ ਜੇ ਜਿੱਤ ਗਏ ਆ, ਸਾਨੂੰ ਦਿੱਤੇ ਹੀ ਦੁੱਖ ਆ ਹੁਣ ਤੱਕ। ਕੋਈ ਸਰਕਾਰ ਆਈ, ਸਾਡੀ ਬਾਂਹ ਨਹੀਂ ਇਹਨਾਂ ਨੇ ਫੜੀ। ਸਾਲ ਤੋਂ ਉੱਤੇ ਉਹਨਾਂ ਨੂੰ ਹੋ ਗਿਆ ਉੱਥੇ ਅਹ, ਅਹ, ਬੈਠਿਆਂ ਨੂੰ ਸ਼ੰਭੂ ਬਾਰਡਰ ਦੇ ਵਿੱਚ, ਅਹ, ਖਨੌਰੀ ਬਾਰਡਰ ਤੇ। ਚਾਹੇ ਸਾਡਾ ਸੰਯੁਕਤ ਮੋਰਚਾ, ਭਰਾਵੋ, ਇਹਨਾਂ ਨੇ ਜਿੱਦ ਫੜੀ ਹੋਈ ਹੈ ਵੀ ਕਿਸਾਨਾਂ ਨੂੰ ਦੇਣਾ ਨਹੀਂ ਕੁਝ ਵੀ, ਇਹਨਾਂ ਨੂੰ ਘਸਿਆਰੇ ਬਣਾਉਣਾ। ਸੋ ਭਰਾਵੋ, ਅਸੀਂ ਇਹ ਭਗਵੰਤ ਮਾਨ ਤੇ ਇਹਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਲੜਾਈ ਮਿੱਤਰਾ ਮੈਦਾਨ 'ਚ ਚੱਲੂਗੀ ਕਿਤੇ ਮਤ ਉਦੋਂ ਹੀ ਫਿਰ ਐਡਾ ਹੋਸ਼ਾ ਕੰਮ, ਰਾਤੋਂ ਰਾਤ ਛਾਪੇ ਹਰ ਥਾਂ। ਏਦਾਂ ਲੜਾਈ ਨੂੰ ਠੱਲ ਲੂਗਾ ਇਹ, ਗੁੱਸੇ ਨੂੰ ਸਾਡੇ ਨੂੰ ਠੱਲ ਲੂਗਾ ਇਸ ਤਰ੍ਹਾਂ? ਇਹ ਲੜਾਈ ਲਈ ਭਰਾਵੋ ਆਪਾਂ ਨੂੰ ਤਿਆਰ।
ਭਗਵੰਤ ਮਾਨ ਸਰਕਾਰ ਸੋਚਦੀ ਹੈ ਹਨੀਮੂਨ ਪੀਰੀਅਡ ਓਵਰ ਹੋ ਗਿਆ, ਖਤਮ ਹੋ ਗਿਆ, ਬਾਜੀ ਲਾਉਣੀ ਪੈਣੀ ਹੈ ਹੁਣ, ਉਸ ਗੱਲ ਦੀ ਤਿਆਰੀ ਕਰੋ। ਅੱਜ ਇੱਥੇ ਆਏ ਆ, ਅੱਜ ਇਹਨਾਂ ਨੂੰ ਚੇਤਾਵਨੀ ਦੇਣ ਆਏ ਆ। ਕੁਲਵੰਤ ਸਿੰਘ ਸਾਹਿਬ ਜੀ, ਤੁਹਾਡਾ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਕਿ ਮੰਗਾਂ ਤਾਂ ਕੇਂਦਰ ਨਾਲ ਸੰਬੰਧਿਤ ਨੇ, ਇਹ ਪੈਰਲਲ ਸਰਕਾਰ ਚਲਾਉਂਦੇ ਨੇ, ਬਰਾਬਰ ਦੀ ਸਰਕਾਰ ਚਲਾਉਂਦੇ ਨੇ। ਅਸੀਂ ਕਹਿਣਾ ਚਾਹੁੰਦੇ ਆ ਤੁਹਾਨੂੰ, ਕਿ ਭਗਵੰਤ ਮਾਨ ਨੂੰ ਕਹੋ ਖੁੱਲੀ ਡਿਬੇਟ ਦੀ ਚੁਣੌਤੀ ਆ ਸਾਡੇ ਵੱਲੋਂ, ਜਗ੍ਹਾ ਵੀ ਉਹਦੀ, ਸਮਾਂ ਵੀ ਉਹਦਾ, ਸਾਰੇ ਟੀਵੀ ਚੈਨਲਾਂ ਦੇ। ਅਠਾਰਾਂ ਮੰਗਾਂ ਦਾ ਸਾਡਾ ਮੰਗ ਪੱਤਰ ਹੈ, ਸਤਾਰਾਂ ਮੰਗਾਂ ਪੰਜਾਬ ਨਾਲ ਸੰਬੰਧਿਤ ਨੇ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿਆਂਗੇ ਪੰਜਾਬ ਦੇ ਲੋਕਾਂ ਦੇ ਸਾਹਮਣੇ, ਜਿਹੜਾ ਤੂੰ ਝੂਠ ਬੋਲਦਾ ਕਿ ਮੰਗਾਂ ਤਾਂ ਕੇਂਦਰ ਨਾਲ ਸੰਬੰਧਿਤ ਨੇ।
ਅਸਲ ਦੇ ਵਿੱਚ ਆ ਜਿਹੜਾ ਆਪਣਾ ਲੈਂਡ ਬੈਂਕ ਬਣਾਉਣ ਜਾ ਰਹੀ ਹੈ ਪੰਜਾਬ ਸਰਕਾਰ, ਆਪਾਂ ਕਹਿੰਦੇ ਵੀ ਖੇਤੀ ਨੀਤੀ ਖਰੜਾ, ਮੰਡੀਕਰਨ ਦਾ ਜਿਹੜਾ ਇਹ ਖਰੜਾ ਕੌਮੀ ਨੀਤੀ ਵਾਲਾ ਆਪਾਂ ਰੱਦ ਕਰਾਤਾ। ਸਰਕਾਰ ਨੂੰ ਇਹ ਗੱਲ ਕਹੀ ਹੈ, ਸੱਪ ਮਰਿਆ ਨਹੀਂ, ਜ਼ਖਮੀ ਹੋਇਆ, ਕਿਸੇ ਟਾਈਮ ਵੀ ਇਹ ਡੰਗ ਮਾਰ ਸਕਦਾ ਹੈ। ਇਸੇ ਤਰ੍ਹਾਂ ਭਰਾ, ਚਾਹੇ ਉਹ ਸ਼ਾਮਲਾਟ ਜ਼ਮੀਨਾਂ ਨੇ, ਚਾਹੇ ਲਾਲ ਲੀਕ ਦੇ ਅੰਦਰਲੀਆਂ ਜ਼ਮੀਨਾਂ ਨੇ, ਚਾਹੇ ਵਕਫ ਬੋਰਡ ਦੀਆਂ ਜ਼ਮੀਨਾਂ ਨੇ, ਚਾਹੇ ਕਈ ਪਿੰਡਾਂ ਦੇ ਵਿੱਚ ਡੇਰਿਆਂ ਦੇ ਨਾਲ ਪਈਆਂ ਜ਼ਮੀਨਾਂ ਨੇ। ਐਮਐਲਏ ਦੇ ਬਾਹਰ ਅੱਗੇ ਆਇਆ।
ਅੱਜ ਦਾ ਦਿਨ ਸੰਯੁਕਤ ਮੋਰਚੇ ਦੇ ਸੱਦੇ ਤੇ ਆ, ਜਿਹੜਾ ਤਿੰਨ ਤਰੀਕ ਨੂੰ ਭਗਵੰਤ ਮਾਨ ਨਾਲ ਮੀਟਿੰਗ ਜਿਹੜਾ ਉਹਨੇ ਵਿਹਾਰ ਕੀਤਾ ਸੰਯੁਕਤ ਮੋਰਚੇ ਦੇ, ਉਹਦੇ ਰੋਸ ਵਜੋਂ ਤੇ ਕਿਸਾਨੀ ਮੰਗਾਂ ਮੰਗਾਂ ਦਾ ਦਬਾਅ ਵਧਾਉਣ ਵਾਸਤੇ। ਅੱਜ ਦਾ ਜੀ ਦੋਵੇਂ ਚੀਜ਼ਾਂ, ਜਿਵੇਂ ਜਿਵੇਂ ਮੈਂ ਕਹਿ ਰਿਹਾ, ਮੇਨ ਮੈਟਰ ਤੇ ਕਿਸਾਨੀ ਮੰਗਾਂ ਦੇ ਲੜਾਈ ਤਿੱਖੀ ਕਰਨ ਦੀ ਹੈ, ਪਰ ਇਹਦੇ ਨਾਲ ਜਿਹੜਾ ਵਾ ਇਹ ਰੋਸ ਧਰਨਾ ਇਹ ਭਗਵੰਤ ਮਾਨ ਦੀ ਸਰਕਾਰ ਦੇ ਐਮਪੀ ਤੇ ਐਮਐਲਏ ਦਾ ਜਿਹੜਾ ਘਿਰਾਓ ਕਰਨਾ ਵੀ ਆਉਣ ਵਾਲੇ ਸਮੇਂ 'ਚ ਜੇ ਤੁਸੀਂ ਇਹ ਵਤੀਰਾ ਰੱਖਿਆ ਤੇ ਇਹ ਇਹਦੇ ਜਿਹੜਾ ਖਿਲਾਫ ਜਿੱਥੇ ਸੰਯੁਕਤ ਮੋਰਚਾ ਜਿਹੜਾ ਵਾ ਤਕੜਾ ਹੋ ਕੇ ਲੜੂਗਾ ਤੇ ਆਪਣੀਆਂ ਮੰਗਾਂ ਲਈ ਅੱਗੇ ਆਊਗਾ।
ਰਮਿੰਦਰ ਪਟਿਆਲਾ ਮੇਰਾ ਨਾਮ, ਰਮਿੰਦਰ ਸਿੰਘ ਪਟਿਆਲਾ। ਅੱਜ ਦਾ ਇਹ ਧਰਨਾ ਜੋ ਪਿਛਲੇ ਦਿਨੀ ਸਾਡਾ ਜੋ ਚੰਡੀਗੜ੍ਹ ਕੂਚ ਸੀ, ਉਸ ਤੇ ਜਿਹੜਾ ਇੱਕ ਜ਼ਬਰ ਤਸ਼ੱਦਦ ਢਾਇਆ ਗਿਆ, ਥਾਂ ਥਾਂ ਕਿਸਾਨ ਰੋਕੇ, ਗ੍ਰਿਫਤਾਰੀਆਂ ਕੀਤੀਆਂ ਗਈਆਂ, ਸੱਤ ਅੱਠ ਸੌ ਬਲਾਕ ਲੈਵਲ ਤੋਂ ਲੈ ਕੇ ਸੂਬਾਈ ਪੱਧਰ ਦੇ ਆਗੂ ਜੇਲ੍ਹਾਂ 'ਚ ਦਿੱਤੇ ਗਏ ਔਰ ਸਾਨੂੰ ਸਤਾਰਾਂ ਅਠਾਰਾਂ ਥਾਵਾਂ ਤੇ ਪੰਜਾਬ 'ਚ ਸੜਕਾਂ ਤੇ ਮੋਰਚੇ ਲਾਉਣ ਲਈ ਮਜਬੂਰ ਕੀਤਾ ਗਿਆ। ਇਹ ਜ਼ਬਰ ਦੇ ਖਿਲਾਫ ਹੈ ਜਿਹੜਾ ਅੱਜ ਰੋਸ ਜ਼ਾਹਰ ਕਰਨ ਲਈ, ਚੇਤਾਵਨੀਆਂ ਦੇਣ ਲਈ ਸਾਰੇ ਆਮ ਆਦਮੀ ਪਾਰਟੀ ਦੇ ਐਮਐਲਏ ਮੰਤਰੀਆਂ ਨੂੰ ਅਸੀਂ ਇਕੱਠੇ ਹੋਏ ਆ। ਚੇਤਾਵਨੀ ਇਹ ਹੈ ਕਿ ਮੋਦੀ ਹਕੂਮਤ ਨੇ ਸਾਡੇ ਨਾਲ ਮਾੜੀ ਕੀਤੀ ਸੀ, ਤੋ ਅਸੀਂ ਉਸ ਨੂੰ ਵੀ ਸਬਕ ਸਿਖਾਉਣ ਦਾ, ਸਜ਼ਾ ਦੇਣ ਦਾ ਜਿਹੜਾ ਫੈਸਲਾ ਕੀਤਾ ਸੀ, ਔਰ ਉਹਦਾ ਸਿੱਟਾ ਮੋਦੀ ਇਹ ਹੈ ਕਿ ਮੈਜੋਰਟੀ ਭਾਜਪਾ ਦੀ ਲੋਕ ਸਭਾ 'ਚ ਖੁਰ ਗਈ। ਅਸੀਂ ਅੱਜ ਇਹ ਕਹਿਣ ਆਏ ਹਾਂ ਕਿ ਜੇ ਭਗਵੰਤ ਮਾਨ, ਇਹ ਤੁਸੀਂ ਦੇਖਣਾ ਕਿ ਹੁਣ ਟੁੱਟੀ ਹੈ ਜਿੱਥੋਂ ਗੰਢਣੀ ਕਿਵੇਂ ਆ, ਤੁਸੀਂ ਸਾਡੇ ਨਾਲ ਮੀਟਿੰਗ ਛੱਡ ਕੇ ਭੱਜੇ ਆ।
ਤੁਸੀਂ ਗੁੰਮਰਾਹ ਕਰ ਰਹੇ ਹੋ ਪੰਜਾਬ ਦੇ ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਕਿ ਇਹਨਾਂ ਦੀਆਂ ਮੰਗਾਂ ਪੰਜਾਬ ਦੀਆਂ ਨਹੀਂ ਹੈਗੀਆਂ। ਇੰਡੀਅਨ ਐਕਸਪ੍ਰੈਸ ਨੇ ਕੱਲ ਅਖਬਾਰ ਨੇ ਸਾਰਾ ਮੰਗ ਪੱਤਰ ਛਾਪ ਦਿੱਤਾ ਆ। ਸਤਾਰਾਂ ਮੰਗਾਂ ਅਠਾਰਾਂ ਚੋਂ ਪੰਜਾਬ ਨਾਲ ਸੰਬੰਧਿਤ ਨੇ। ਇਸੇ ਕਰਕੇ ਤੁਹਾਨੂੰ ਖੁੱਲਾ ਡਿਬੇਟ ਦਾ ਚੈਲੰਜ ਦਿੱਤਾ ਸੀ ਕਿ ਮੰਚ ਵੀ ਤੁਹਾਡਾ, ਸਮਾਂ ਵੀ ਤੁਹਾਡਾ, ਥਾਂ ਵੀ ਤੁਹਾਡੀ, ਸਾਡੇ ਨਾਲ ਸਾਡੇ ਪੰਜ ਆਗੂ ਟੀਵੀ ਤੇ ਬਹਿਸ ਕਰ ਲਓ, ਸਾਰਾ ਮੀਡੀਆ ਬੁਲਾ ਕੇ ਸਾਬਤ ਕਰ ਦਿਆਂਗੇ ਕਿ ਮੰਗਾਂ ਪੰਜਾਬ ਦੀਆਂ ਹੈਗੀਆਂ ਕਿ ਨਹੀਂ ਹੈਗੀਆਂ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦਿਆਂਗੇ। ਭਗਵੰਤ ਮਾਨ ਸਾਹਿਬ, ਜੇ ਇਹੀ ਰੁਖ ਰਿਹਾ ਤਾਂ ਤੁਸੀਂ ਆਪਣੇ ਸਿਆਸੀ ਸੀਵੇ ਵੱਲ ਨੂੰ ਚੱਲੋਗੇ, ਇਹ ਤੁਹਾਨੂੰ ਕਹਿਣਾ ਚਾਹੁੰਦੇ ਆ। ਸਿਆਸੀ ਸੀਵੇ ਵਾਲੇ ਪਾਸੇ ਨੂੰ ਆਪਣੀ ਕਬਰ ਨਾ ਪੁੱਟੋ ਇਸ ਮਾਮਲੇ 'ਚ। ਔਰ ਅੱਜ ਦਾ ਇਕੱਠ ਇਹ ਦੱਸਦਾ, ਅਸੀਂ ਇਹ ਸਾਬਤ ਕਰਾਂਗੇ, ਦੱਸਾਂਗੇ ਕਿ ਜਿਹੜਾ ਅਮਰੀਕਾ ਦੇ ਪ੍ਰੈਸ਼ਰ ਥੱਲੇ, ਟਰੰਪ ਦੇ ਪ੍ਰੈਸ਼ਰ ਥੱਲੇ ਮੋਦੀ ਸਰਕਾਰ ਉਹਦੇ ਨਾਲ ਡਿਊਟੀ ਫ੍ਰੀ ਐਗਰੀਮੈਂਟ, ਮੁਫਤ ਵਪਾਰ ਦਾ ਸਮਝੌਤਾ ਕਰਨ ਜਾ ਰਹੀ ਹੈ ਔਰ ਅੱਜ ਯੂਰਪੀਅਨ ਯੂਨੀਅਨ ਨਾਲ ਵੀ ਇਹ ਗੱਲ ਸ਼ੁਰੂ ਹੋ ਰਹੀ ਹੈ। ਇਹ ਸਾਰਾ ਕੁਝ ਕੀ ਹੈ ਕਿ ਵਿਦੇਸ਼ ਦੀਆਂ ਬਹੁਕੌਮੀ ਕੰਪਨੀਆਂ ਤੇ ਇੱਥੋਂ ਦਾ ਕਾਰਪੋਰੇਟ ਸਾਡੀ ਖੇਤੀ ਤੇ ਅਨਾਜ ਦੇ ਵਪਾਰ ਤੇ ਕਬਜ਼ਾ ਕਰਨਾ ਚਾਹੁੰਦਾ। ਇਸ ਕਰਕੇ ਕਿਸਾਨ ਲਹਿਰ ਨੂੰ ਕੁਚਲਣ ਦਾ ਏਜੰਡਾ, ਇਹ ਮੋਦੀ ਦਾ ਵੀ ਏਜੰਡਾ ਔਰ ਭਗਵੰਤ ਮਾਨ ਸਾਹਿਬ ਦਾ ਵੀ ਏਜੰਡਾ। ਇਸ ਕਰਕੇ ਸਾਡੇ ਕਿਸਾਨਾਂ ਤੇ ਜ਼ਬਰ ਢਾਇਆ ਜਾ ਰਿਹਾ ਔਰ ਜਿਹਦੇ ਰੋਸ ਵਜੋਂ ਅੱਜ ਅਸੀਂ ਸਾਰੇ ਐਮਐਲਏ ਦੇ ਜਿਹੜੇ ਘਰ ਨੇ ਉਹਨਾਂ ਦੇ ਸਾਹਮਣੇ ਚੇਤਾਵਨੀ ਰੈਲੀਆਂ ਜਿਹੜੀਆਂ ਉਹ ਕਰ ਰਹੇ ਹਾਂ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਜਿਹੜਾ ਹੈ ਸੰਯੁਕਤ ਕਿਸਾਨ ਮੋਰਚੇ ਦੇ ਕਾਲ ਤੇ ਅੱਜ ਸਾਰੇ ਪੰਜਾਬ ਦੇ ਜਿੰਨੇ ਐਮਐਲਏ ਆ, ਮਿਨਿਸਟਰ ਆ, ਸਾਰਿਆਂ ਦੇ ਘਰਾਂ ਦੇ ਅੱਗੇ ਜਿਹੜੇ ਆ ਉਹ ਧਰਨੇ ਲਾਏ ਜਾ ਰਹੇ ਆ। ਜੋ ਸਲੂਕ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਦੇ ਵਿੱਚ ਭਗਵੰਤ ਸਿੰਘ ਮਾਨ ਨੇ ਕਿਸਾਨ ਆਗੂਆਂ ਨਾਲ ਕੀਤਾ, ਉਹਦੇ ਵਿਰੋਧ 'ਚ ਹੈ। ਔਰ ਜੋ ਕੁਛ ਉਸੇ ਮੀਟਿੰਗ ਤੋਂ ਬਾਅਦ ਉਸੇ ਹੀ ਰਾਤ ਤੜਕੇ ਕਿਸਾਨਾਂ ਦੇ ਘਰਾਂ 'ਚ ਨਜ਼ਰਬੰਦੀਆਂ, ਗ੍ਰਿਫਤਾਰੀਆਂ, ਔਰ ਉਹ ਸੀ ਬੜਾ ਫਾਸਿਸਟ ਕਿਸਮ ਦੀ ਜਿਹੜੀ ਗੱਲ ਹੈ ਕਿ ਲੋਕਾਂ ਨੂੰ, ਕਿਸਾਨਾਂ ਨੂੰ ਚੰਡੀਗੜ੍ਹ ਤੱਕ ਨਹੀਂ ਜਾਣ ਦੇਣਾ, ਉਹਨਾਂ ਨੂੰ ਘਰਾਂ ਦੇ ਵਿੱਚ ਰੋਕਿਆ। ਉਹਦੇ ਵਿਰੋਧ ਦੇ ਵਿੱਚ ਜੋ ਮੁੱਖ ਮੰਤਰੀ ਨੇ ਮੀਟਿੰਗ ਤੋਂ ਬਾਅਦ ਝੂਠ ਬੋਲਿਆ ਕਿ ਜਿਹੜੀਆਂ ਮੰਗਾਂ ਨੇ ਇਹ ਤਾਂ ਕੇਂਦਰ ਨਾਲ ਸੰਬੰਧਿਤ ਹੈ, ਅਸੀਂ ਉਹ ਜਿਹੜੀ ਹੈ ਚੁਰਾਹੇ 'ਚ ਉਹਦਾ ਜਿਹੜਾ ਝੂਠ ਹੈ ਉਹਨੂੰ ਨੰਗਾ ਕਰਾਂਗੇ। ਮੰਗਾਂ ਪੰਜਾਬ ਨਾਲ ਸੰਬੰਧਿਤ ਨੇ। ਅਸੀਂ ਅੱਜ ਸਟੇਜਾਂ ਤੋਂ ਸਾਰੇ ਪੰਜਾਬ ਦੇ ਵਿੱਚ ਇਹ ਵੀ ਦਿਖਾਵਾਂਗੇ ਕਿ ਮੰਗਾਂ ਮੰਗਾਂ ਕੇਂਦਰ ਨਾਲ ਸੰਬੰਧਿਤ ਹੈ ਕਿ ਰਾਜ ਸਰਕਾਰ ਨਾਲ ਸੰਬੰਧਿਤ ਹੈ। ਸਾਡਾ ਇਹ ਵਿਚਾਰ ਹੈ, ਪੱਕਾ ਵਿਚਾਰ ਇਹ ਹੈ ਕਿ ਮੰਗਾਂ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ ਔਰ ਪੰਜਾਬ ਸਰਕਾਰ ਤੋਂ ਇਹ ਮਸਲੇ ਹੱਲ ਕਰਵਾ ਕੇ ਰਹਾਂਗੇ। ਸਾਡਾ ਅੰਦੋਲਨ ਜਿਹੜਾ ਹੋਰ ਵਿਸ਼ਾਲ ਹੋਏਗਾ ਅੱਗੇ ਨੂੰ। ਇਹ ਮਤ ਭੁੱਲ ਜਾਏ ਭਗਵੰਤ ਮਾਨ ਕਿ ਪੰਜ ਦਾ ਜਿਹੜਾ ਧਰਨਾ ਸੀ, ਜਿਹੜਾ ਚੰਡੀਗੜ੍ਹ ਪਹੁੰਚਣਾ ਸੀ, ਉੱਥੋਂ ਇਹਨੇ ਰੋਕ ਲਿਆ, ਪਰ ਹੁਣ ਇਹ ਹਮੇਸ਼ਾ ਵਾਸਤੇ ਇਹ ਗੱਲ ਨਹੀਂ ਚੱਲਣੀ। ਔਰ ਅਸੀਂ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਹੈ, ਐਮਪੀ ਆ, ਮਿਨਿਸਟਰ ਹੈ, ਜੇ ਇਹੀ ਹਾਲ ਰਿਹਾ ਭਗਵੰਤ ਮਾਨ ਦਾ ਤਾਂ ਅਸੀਂ ਉਹਨਾਂ ਦਾ ਪਿੰਡਾਂ 'ਚ, ਸ਼ਹਿਰਾਂ 'ਚ ਵੜਨਾ ਬੰਦ ਕਰ ਦਿਆਂਗੇ। ਸੰਯੁਕਤ ਕਿਸਾਨ ਮੋਰਚਾ ਇਸ ਨੂੰ ਭਲੀ ਭਾਂਤ ਜਾਣਦਾ ਕਿ ਇਹਨਾਂ ਰੁਚੀਆਂ ਨੂੰ ਕਿਵੇਂ ਰੋਕਣਾ। ਪੰਦਰਾਂ ਮਾਰਚ ਇਸੇ ਕਰਕੇ ਹੀ ਸੰਯੁਕਤ ਕਿਸਾਨ ਮੋਰਚੇ ਨੇ ਐਲਾਨ ਕੀਤਾ ਹੈ, ਭਗਵੰਤ ਮਾਨ, ਜੇ ਤੂੰ ਕਹਿੰਦਾ ਵੀ ਸਾਡੀਆਂ ਮੰਗਾਂ ਜਿਹੜੀਆਂ ਉਹ ਪੰਜਾਬ ਕੇਂਦਰ ਨਾਲ ਸੰਬੰਧਿਤ ਹੈ, ਤਾਂ ਪੰਦਰਾਂ ਮਾਰਚ ਨੂੰ ਅਸੀਂ ਤਿਆਰ ਹਾਂ, ਸਾਡੇ ਨਾਲ ਆ ਕੇ ਗੱਲ ਕਰ। ਜੇ ਪੰਦਰਾਂ ਮਾਰਚ ਨੂੰ ਤੂੰ ਨਹੀਂ ਆ ਸਕਦਾ ਤਾਂ ਜਦੋਂ ਕਹੇ ਅਸੀਂ ਉਦੋਂ ਆਉਣ ਵਾਸਤੇ ਤਿਆਰ ਹਾਂ। ਸਾਡੇ ਜਿਹੜਾ ਬਿਲਕੁਲ ਅਸੀਂ ਵੀ ਇਸ ਗੱਲ ਤੇ ਪਰਪੱਕ ਹਾਂ ਕਿ ਜਿਹੜੀਆਂ ਮੰਗਾਂ ਉਹ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਕੇਂਦਰ ਵੱਲ ਨੂੰ ਉਂਗਲ ਜ਼ਿਆਦੀ ਨਾ ਕਰੇ। ਜੋ ਕੇਂਦਰ ਨਾਲ ਮੰਗਾਂ ਉਠਾਉਣੀਆਂ ਉਹ ਵੀ ਕਿਸਾਨ ਜਾਣਦੇ ਨੇ, ਸੰਯੁਕਤ ਕਿਸਾਨ ਮੋਰਚਾ ਜਾਣਦਾ ਹੈ ਕਿ ਕੇਂਦਰ ਨਾਲ ਸੰਬੰਧਿਤ ਕੀ ਹੈ ਤੇ ਰਾਜ ਸਰਕਾਰਾਂ ਨਾਲ ਸੰਬੰਧਿਤ।